ਕਿ ਪੰਜ ਬਿੱਲ, ਪੰਜ ਦੇ ਪੰਜੇ ਬਿੱਲ ਜਿਹੜੇ ਨੇ ਉਹ ਸਰਬਸੰਮਤੀ ਨਾਲ ਪਾਸ ਹੋਏ। VOTING ਨਹੀਂ ਹੋਈ, ਕਿਸੇ ਨੇ ਨਾ ਵੀ ਨਹੀਂ ਕਿਹਾ, ਤਾਂ ਸਰਬਸੰਮਤੀ ਨਾਲ ਬਿੱਲ ਪਾਸ ਹੋਏ ਨੇ। ਉਹਦੇ 'ਚ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਕਵਰੇਜ ਕਰਤੀ ਹੋਣੀ। ਇੱਕ ਇਤਿਹਾਸਕ ਜਿਹੜਾ ਬਿੱਲ ਹੈ ਬੈਲ ਗੱਡੀਆਂ ਦੀ, ਬਲਦਾਂ ਦੀ ਦੌੜ ਵਾਲਾ, ਉਹ ਬਿੱਲ ਪਾਸ ਹੋਇਆ। ਔਰ ਡਿਬੇਟ ਤੁਸੀਂ ਸੁਣੀ ਹੋਣੀ, ਤੁਹਾਡੇ ਕੈਮਰੇ ਰਾਹੀਂ ਕੱਲ ਨੂੰ ਛਪੂਗਾ ਵੀ, ਕਿ ਅਸੀਂ ਪੁੱਤਾਂ ਵਾਂਗੂ ਪਾਲਦੇ ਹਾਂ ਉਹਨਾਂ ਬਲਦਾਂ ਤੇ ਕਰੂਅਲਟੀ ਨਹੀਂ ਹੈਗੀ ਕੋਈ, ਅਸੀਂ ਅਤਿਆਚਾਰ ਨਹੀਂ ਕਰਦੇ। ਅਸੀਂ ਝਾਂਜਰਾਂ ਨਗੌਰ ਤੋਂ ਲਿਆ ਕੇ ਪਾਉਂਦੇ ਉਹਨਾਂ ਦੇ। ਸਾਡੇ ਮੰਡੀਆਂ ਲੱਗਦੀਆਂ ਨੇ ਰੰਗ ਬਰੰਗੀਆਂ ਨੱਥਾਂ ਦੀਆਂ। ਸੋ ਜਿਹੜੀ ਬਲਦਾਂ ਦੀ ਦੌੜ ਤੇ ਪਾਬੰਦੀ ਲੱਗੀ ਹੋਈ ਸੀ, ਪੰਜਾਬ ਨੇ ਅੱਜ ਉਹ ਖੋਲਤੀ। ਕਿਲਾ ਰਾਏਪੁਰ ਤਾਂ ਖੈਰ ਸਾਡਾ ਮਿੰਨੀ ਓਲੰਪਿਕ ਹੈ, ਹੋਰ ਪਿੰਡਾਂ ਦੇ ਵਿੱਚ ਵੀ ਬਲਦਾਂ ਦੀਆਂ ਦੌੜਾਂ ਹੁੰਦੀਆਂ ਨੇ, ਬੜੇ ਬਲਦਾਂ ਦੇ ਸ਼ੌਕੀਨ ਬੈਠੇ ਆ। ਸਾਡਾ ਬਹੁਤ ਪੁਰਾਣਾ ਨਾਤਾ, ਗੁਰੂ ਸਾਹਿਬ, ਗੁਰੂ ਨਾਨਕ ਸਾਹਿਬ ਵੀ ਬਲਦਾਂ ਦੀ ਜੋੜੀ ਨਾਲ ਹੀ ਜੋੜਿਆ ਜਾ ਸਕਦਾ। ਉਹਨਾਂ ਨੇ ਆਖਰੀ 16